ਹਾਂਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਬਲਤੇਜ Babbu ਚੱਕ ਸਹੇਲੇ ਵਾਲਾ। ਸੋ ਅੱਜ ਮੈਂ ਪਹੁੰਚਿਆ ਪਿੰਡ ਅਕਾਲਗੜ੍ਹ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਵਿੱਚ ਵਸਦਾ ਹੋਇਆ ਪਿੰਡ ਅਕਾਲਗੜ੍ਹ, ਜਿੱਥੇ ਕਿ ਸਤਾਈਵਾਂ ਕਬੱਡੀ ਦਾ ਮਹਾਂਕੁੰਭ ਟੂਰਨਾਮੈਂਟ ਚੱਲ ਰਿਹਾ। ਸੋ ਜੋ ਕਿ ਸੰਤ ਬਾਬਾ ਭਗਤ ਸਿੰਘ ਜੀ ਉਹਨਾਂ ਦੀ ਯਾਦ ਦੇ ਵਿੱਚ ਹੁੰਦਾ। ਸਤਾਈ ਸਾਲ ਹੋ ਗਏ ਟੂਰਨਾਮੈਂਟ ਹੁੰਦੇ ਨੂੰ, ਸਤਾਈਵਾਂ ਟੂਰਨਾਮੈਂਟ ਚੱਲ ਰਿਹਾ। ਸੋ ਤੁਹਾਨੂੰ ਕਬੱਡੀ ਵਾਲੇ ਪਾਸੇ ਵੀ ਲੈ ਕੇ ਜਾਵਾਂਗਾ। ਉਸ ਤੋਂ ਪਹਿਲਾਂ ਆਪਾਂ ਇੱਧਰ ਮੇਲਾ ਘੁੰਮਦੇ ਹਾਂ। ਟੂਰਨਾਮੈਂਟ ਦੇ ਨਾਲ ਨਾਲ ਮੇਲਾ ਵੀ ਭਰਦਾ। ਸੋ ਕੱਲ੍ਹ ਨੂੰ ਇਸ ਤੋਂ ਵੀ ਜ਼ਿਆਦਾ ਰਸ਼ ਹੋਊਗਾ। ਅੱਜ ਚੌਵੀ ਤਰੀਕ ਹੈ ਜੀ, ਚੌਵੀ ਨੌ ਚੌਵੀ। ਸੋ ਕੱਲ੍ਹ ਨੂੰ ਪੱਚੀ ਤਰੀਕ ਨੂੰ ਲਾਸਟ ਹੋਊਗਾ, ਫਾਈਨਲ ਹੋਊਗਾ। ਇਸ ਤੋਂ ਵੀ ਜ਼ਿਆਦਾ ਰਸ਼ ਹੋਊਗਾ ਕੱਲ੍ਹ ਨੂੰ। ਸੋ ਕੱਲ੍ਹ ਨੂੰ ਬਾਜ਼ਾਰ ਬਹੁਤ ਤਗੜਾ ਲੱਗਣਾ। ਅੱਜ ਤਾਂ ਫਿਲਹਾਲ ਖਾਣ ਪੀਣ ਵਾਲੀਆਂ ਚੀਜ਼ਾਂ ਲੱਗੀਆਂ ਹੋਈਆਂ, ਸੋ ਬਾਜ਼ਾਰ ਜਿਹੜਾ ਉਹ ਬਹੁਤ ਘੱਟ ਲੱਗਿਆ ਹੋਇਆ। ਸੋ ਕੱਲ੍ਹ ਨੂੰ ਬਾਜ਼ਾਰ ਵੀ ਲੱਗਣਾ ਬਹੁਤ ਤਗੜਾ ਇੱਥੇ, ਤੇ ਆਪਾਂ ਕੱਲ੍ਹ ਨੂੰ ਫਾਈਨਲ ਵੀ ਤੁਹਾਨੂੰ ਆਪਾਂ ਦਿਖਾਵਾਂਗੇ, ਕੱਲ੍ਹ ਨੂੰ ਵੀ ਵੀਡੀਓ ਬਣਾਵਾਂਗੇ। ਤੇ ਕਿਰਪਾ ਕਰਕੇ ਵੀਡੀਓ ਚੱਲਦੀ ਚੱਲਦੀ ਸ਼ੇਅਰ ਜ਼ਰੂਰ ਕਰ ਦਿਓ ਵੀਰ ਬਣ ਕੇ, ਕਮੈਂਟ ਲਾਈਕ ਹਨਾ ਜ਼ਰੂਰ ਕਰ ਦਿਓ। ਸੋ ਮੇਰਾ ਚੈਨਲ ਜਿਹੜਾ B.H Babbu ਦੇ ਨਾਂ ਤੇ ਆ, ਤੇ ਉਹ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰੇ ਵੀਰ। ਸੋ ਦਰਬਾਰ ਸਾਹਿਬ ਆ ਗਿਆ ਜੀ ਪਿੰਡ ਅਕਾਲਗੜ੍ਹ ਦਾ, ਤੇ ਦਰਬਾਰ ਸਾਹਿਬ ਦੇ ਨਾਲ ਹੀ ਇਹ ਜਿਹੜਾ ਟੂਰਨਾਮੈਂਟ ਚੱਲਦਾ ਆ। ਦਰਬਾਰ ਸਾਹਿਬ ਆ ਜੀ, ਸ੍ਰੀ ਦਰਬਾਰ ਸਾਹਿਬ ਅਕਾਲਗੜ੍ਹ ਤੋਂ। ਸੋ ਟੂਰਨਾਮੈਂਟ ਜਿਹੜਾ ਦਰਬਾਰ ਸਾਹਿਬ ਦੇ ਬਿਲਕੁਲ ਨਜ਼ਦੀਕ ਹੀ ਚੱਲਦਾ। ਤੇ ਬਾਕੀ ਆਪਾਂ ਕੱਲ੍ਹ ਨੂੰ ਫਾਈਨਲ ਤੇ ਫਾਈਨਲ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਸੋ ਹੁਣ ਆਪਾਂ ਚੱਲਦੇ ਹਾਂ ਟੂਰਨਾਮੈਂਟ ਵੱਲ, ਤੇ ਟੂਰਨਾਮੈਂਟ ਤੇ ਜਾ ਕੇ ਆਪਾਂ ਤੁਹਾਨੂੰ ਕਬੱਡੀ ਦਿਖਾਉਂਦੇ ਹਾਂ। ਸੋ ਜਿਹੜੇ ਮੇਰੇ ਵੀਰ ਆਉਣਾ ਚਾਹੁੰਦੇ ਹੋਣ ਅਕਾਲਗੜ੍ਹ ਟੂਰਨਾਮੈਂਟ ਤੇ ਆ ਸਕਦੇ ਆ। ਕੱਲ੍ਹ ਨੂੰ ਲਾਸਟ ਚੱਲ ਕੱਲ੍ਹ ਨੂੰ ਚੱਲ ਜਾਣਾ ਤੇ ਕੱਲ੍ਹ ਨੂੰ ਫਾਈਨਲ ਆ। ਜਿਹੜੇ ਮੇਰੇ ਵੀਰ ਨਹੀਂ ਆਏ ਤੇ ਜ਼ਰੂਰ ਟੂਰਨਾਮੈਂਟ ਤੇ ਆਉਣ ਦੀ ਕੋਸ਼ਿਸ਼ ਕਰਨ।
ਗੋਰੀ ਆ ਗਿਆ।
ਤੇ ਹੁਣ ਆਪਾਂ ਚੱਲਦੇ ਹਾਂ ਟੂਰਨਾਮੈਂਟ ਵੱਲ, ਗਰਾਊਂਡ ਦੇ ਵੱਲ ਚੱਲਦੇ ਹਾਂ ਤੇ ਤੁਹਾਨੂੰ ਕਬੱਡੀ ਵੀ ਦਿਖਾਉਂਦੇ ਹਾਂ।
ਸਾਹਮਣੇ ਮੈਂ ਦੇਖਦਾ ਵੀ ਮੁੰਡਾ
ਆਜੋ ਫਿਰ ਕਬੱਡੀ ਦੇ ਵੱਲ ਚੱਲਦੇ ਹਾਂ। ਤੇ ਲਾਈਕ ਕਮੈਂਟ ਜ਼ਰੂਰ ਕਰ ਦਿਓ ਮੇਰੇ ਵੀਰ। Thank you, ਮਿਹਰਬਾਨੀ। ਠੀਕ ਹੈ ਜੀ, ਠੀਕ ਹੈ ਜੀ। ਤੇ ਆਪਾਂ ਚੱਲਦੇ ਹਾਂ ਕਬੱਡੀ ਦੇ ਵੱਲ, ਤੇ ਕਬੱਡੀ ਲਾਈਕ ਕਮੈਂਟ ਜ਼ਰੂਰ ਕਰ ਦਿਓ,
ਨਾਲ ਮਾਨੂ ਕੇ ਗਿੱਲ ਤੇ ਜਗਨੰਦਨ ਕਲੱਬ ਗੁਰੂਸਰ ਦੀਆਂ ਟੀਮਾਂ, ਸਾਧਾਂ ਵਾਲਾ ਤੇ ਸੂਰੇ
ਤੇ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਜਿਹੜੇ ਮੇਰੇ ਵੀਰ ਨਹੀਂ ਆਏ ਤੇ ਉਹਨਾਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਫਾਈਨਲ ਤੇ ਜ਼ਰੂਰ ਪਹੁੰਚਣ। ਤੇ ਕੱਲ੍ਹ ਨੂੰ ਜਿਹੜੇ ਆਪਣੇ ਬੈਸਟ ਜਾਫੀ ਤੇ ਬੈਸਟ ਰੈਡਰ, ਉਹਨਾਂ ਦੇ ਵਾਸਤੇ ਫੋਰਡ ਟਰੈਕਟਰ ਛੱਤੀ ਸੌ ਫੋਰਡ ਰੱਖੇ ਹੋਏ ਆ ਇਨਾਮ।
ਨਾਲ ਖੇਡ ਮੈਦਾਨ ਦੇ ਵਿੱਚ ਪਹੁੰਚੀ ਜਾਵੇ।
ਤੇ ਫਿਲਹਾਲ ਮੈਚ ਖਤਮ
ਸੋ ਮੈਂ ਹੁਸਨਰ ਦੇ ਖਿਡਾਰੀਆਂ ਨੂੰ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਪਹੁੰਚੀ ਆਉਣ। ਕਹਿੰਦੇ ਅਨਮੋਲ ਵਾਲਾ ਕਾਲਾ ਵੀ ਪੁੱਜ ਗਿਆ ਅੱਜ ਦੇ ਇਸ ਮੇਲੇ ਤੇ।
ਤੇ ਚੱਲਣ ਵਾਲਾ ਮੈਚ, ਮੈਚ ਚੱਲਣ ਵਾਲਾ ਤੇ ਮੈਚ ਚੱਲਦਾ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਮੈਚ।
ਕਹਿੰਦੇ ਮੁੰਡਾ ਅਨਮੋਲ ਪਿੰਡ ਦਾ ਕਾਲਾ ਆ ਗਿਆ। ਲੈ ਅਨਮੋਲ ਵਾਲਿਆ, ਦੁਨੀਆ ਦੇ ਉੱਤੇ ਚਰਚੇ ਵੱਖਰੇ ਐ ਖੇਡ ਕਬੱਡੀ ਦੀ ਬਦੌਲਤ ਅਠੱਤਰ ਦੀ।
ਹੁਸਨਰ ਪਿੰਡ ਵਾਲੇ।
ਲੋ ਪਹਿਲੀ ਕਬੱਡੀ ਨੌਜਵਾਨ ਕਹਿੰਦੇ ਉਹ ਭਾਰ ਪਿੰਡ ਵੱਲੋਂ। ਲੋ ਸੀਰਾ ਕਹਿੰਦੇ ਕਬੱਡੀ ਪਾ ਰਿਹਾ। ਜਾਫੀ ਚਾਰ ਹੁਸਨ ਵਾਲੇ ਕਬੱਡੀ ਸੀਰੇ ਦੀ ਖੇਡ ਮੈਦਾਨ ਦੇ ਵਿੱਚ ਪਈ ਹੋਈ ਆ। ਚਾਰਾਂ ਦੇ ਵਿੱਚ ਹੁਸਨ ਪਿੰਡ ਵਾਲਾ ਕਿਹੜਾ ਨੌਜਵਾਨ ਗੱਭਰੂ ਕਰੂਗਾ ਟਰਾਈ। ਲੋ ਪਈ ਹੋਈ ਕਬੱਡੀ ਦੇ ਨੌਜਵਾਨ ਉਹ ਵਾਲੀ ਸੀਰਾ।
ਵਾਲਾ ਕਹਿੰਦੇ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਵੀਰੋ, ਗਿੱਦੜ ਵਹੇ ਦਾ ਇਲਾਕਾ ਹੈ। ਆਹ ਮੁੰਡਾ ਕਹਿੰਦੇ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਪਰ ਇਸ ਵੇਲੇ ਕਹਿੰਦੇ ਉੱਭਾਵਾਲ ਪਿੰਡ ਮੁੰਡਾ ਸੰਗਰੂਰ ਤੋਂ ਆਇਆ ਹੋਇਆ ਹੈ ਕਿ ਜਿੰਦ ਮਾਈ ਜੇ ਚੱਲਿਓ ਸੰਗਰੂਰ, ਉਥੋਂ ਘੱਗਰਾ ਲਿਆਇਓ ਜ਼ਰੂਰ। ਆਓ ਦੇਖਦੇ ਹਾਂ ਕਿ ਜਿੰਦ ਮਾਈ ਜੇ ਚੱਲਿਓ ਬਰਨਾਲੇ, ਉਥੋਂ ਮਿਲਦੇ ਰੇਸ਼ਮੀ ਨਾਲੇ। ਇਹ ਮੁੰਡਾ ਕਹਿੰਦੇ ਗਗਨ ਹੈ ਰੱਲੇ ਪਿੰਡ ਵਾਲੇ ਨੇ ਪਾ ਦਿੱਤੀ ਹੈ ਕਿ ਜਿਸਮ ਮਚਾਉਣਾ ਪੈਂਦਾ ਵਿੱਚ ਅੱਗ ਦੇ, ਤਾਂ ਜਾ ਕੇ ਚਰਚੇ ਨੇ ਹੁੰਦੇ ਜੱਗ ਤੇ। ਰੰਗ ਦੇਖਿਆ ਜਾਂਦਾ ਨਹੀਂ ਗੋਰਾ ਤੇ ਕਾਲਾ, ਨਾਮ ਜੱਗ ਤੇ ਬਣਾਉਣਾ ਨਹੀਂ ਸਖਾਲਾ, ਨਾਮ ਜੱਗ ਤੇ ਬਣਾਉਣਾ ਨਹੀਂ ਸਖਾਲਾ। ਇਹ ਮੁੰਡੇ ਨੂੰ ਗੋਲੀ ਕਹਿੰਦੇ ਆ ਮੇਰੇ ਵੀਰੋ। ਇਹ ਹੈ ਉੱਭਾਵਾਲ ਦੀ ਧਰਤੀ ਦਾ ਕਹਿੰਦੇ, ਇਹ ਹੈ ਗੋਲੀ, ਇਹ ਧਰਤੀ ਹੈ ਤੇ ਛੋਟਾ ਵੀਰ ਸਿਰ ਕਰ ਰਿਹਾ
ਲੋ ਸੀਰਾ ਕਹਿੰਦੇ ਭੁਟਾਲ ਵਾਲਾ ਕਬੱਡੀ ਪਾ ਰਿਹਾ। ਉਹ ਬਾਬਾ ਦੀ ਟੀਮ ਦਾ ਹਿੱਸਾ ਬਣਿਆ ਹੋਇਆ। ਜਿਹੜੇ ਸੰਗਰੂਰ ਦੀ ਗੱਲ ਚੱਲਦੀ ਆ ਮੇਰੇ ਵੀਰੋ, ਲੋ ਭੁਟਾਲ ਵਾਲਾ ਸੀਰਾ ਤਕੜਾ ਨੰਬਰ ਆਪਦੀ ਟੀਮ ਦੇ ਖਾਤੇ ਜੋੜਦਾ ਹੋਇਆ ਮੇਰੇ ਵੀਰੋ। ਸੂਰਾ ਢੀਂਡਸਾ ਉਹ ਬਾਹਰ ਪਿੰਡ ਆ ਵੀ ਉਹ ਜਾਂਦੀ ਆ ਉਹ ਬਾਹਰ ਨੂੰ ਸੜਕ ਸੋਹਣਿਆ ਵੇ, ਪੈਂਦਾ ਪੈਂਦਾ ਪੈ ਜਾਂਦਾ ਫਰਕ ਸੋਹਣਿਆ ਵੇ। ਆਹ ਨੰਬਰ ਕਹਿੰਦੇ ਮਣੀ ਤਕੜਾ ਪਿੰਡ ਆ ਮੇਰੇ ਵੀਰੋ, ਜੋਗੇ ਦੇ ਲਾਗੇ ਕਰਕੇ ਇਹਨੂੰ ਗਗਨ ਕਹਿੰਦੇ ਆ। ਕਿਤੇ ਜਲਾਲ ਵਾਲੇ ਦੇ ਚਰਚੇ ਹੋਏ ਆ, ਪਰ ਹੁਸਨ ਵਾਲਾ ਨੌਜਵਾਨ ਆਹ ਨੰਬਰ ਆਪਦੀ ਟੀਮ ਦੇ ਖਾਤੇ ਜੋੜਦਾ ਆ।
ਨਵਾਂ ਤਜਰਬਾ ਹੈ ਮੇਰੇ ਵੀਰੋ। ਅਕਾਲਗੜ੍ਹ ਦੀ ਧਰਤੀ ਤੇ ਕਹਿੰਦੇ ਅਠੱਤਰ ਦੇ ਮੈਚ ਚੱਲ ਰਿਹਾ ਹੈ ਕਿ ਮੰਨਿਆ ਕੋਈ ਬਦਲੀ ਧੁੱਪਾਂ ਨੂੰ ਰੋਕ ਵੀ ਲੈਂਦੀ ਹੈ, ਮੰਨਿਆ ਕਿ ਕੋਈ ਬਦਲੀ ਧੁੱਪਾਂ ਨੂੰ ਰੋਕ ਵੀ ਲੈਂਦੀ ਹੈ, ਉਹ ਚਾਨਣ ਦੇ ਫੰਬਿਆਂ ਤਾਈਂ ਸੋਕ ਵੀ ਲੈਂਦੀ ਹੈ, ਪਰ ਲੂਣ ਦੇ ਜਾਏ ਕਰਨ ਗੁਲਾਮੀ ਗਿੱਝਦੇ ਨਹੀਂ ਹੁੰਦੇ। ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ, ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਐਨ ਕਹਿੰਦੇ ਸੂਰਜ ਦੇਵਤਾ ਦੀਆਂ ਸਿੱਧੀਆਂ ਕਿਰਨਾਂ ਖਿਡਾਰੀਆਂ ਦੇ ਪਿੰਡੇ ਤੇ ਪੈ ਰਹੀਆਂ ਨੇ, ਪਰ ਬੁੱਗੀ ਪੁਰੀਆ ਸੀਰਾ ਉਹ ਵੀ ਕਹਿੰਦੇ ਦੁਨੀਆ ਦੇ ਵੱਡੇ ਰਿਕਾਰਡ ਪੈਦੇ ਕੀਤੇ ਹੈ। ਆਓ ਇਸ ਵੇਲੇ ਹੁਸਨਰਵਾ ਦੀ ਰੇਡ ਤੇ ਸਾਹਮਣੇ ਨੰਬਰ ਧਾ।
ਪਾ ਰਿਹਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਜਾਫੀ ਚਾਰ, ਉਹ ਚਾਰਾਂ ਦੇ ਵਿੱਚੋਂ ਨੌਜਵਾਨ ਮੇਰੇ ਵੀਰੋ ਫੇਰ ਜੱਗਾ ਕਰਦਾ ਟਰਾਈ, ਪਰ ਨੰਬਰ ਕਹਿੰਦੇ ਰੱਲੇ ਵਾਲਾ ਗਗਨ। ਵੱਡੀ ਕਹਿੰਦੇ ਮਣੀ ਦੀ ਖੇਡ ਮੈਦਾਨ ਦੇ ਵਿੱਚ ਪਈ ਹੋਈ ਹੈ ਮੇਰੇ ਵੀਰੋ। ਵੀ ਭੱਜੇ ਜਾਂਦੇ ਘੋੜੇ ਦੀ ਨੀ ਬਾਗ ਫੜੀ ਦੀ, ਈਰ ਖਾਣਾ ਕਰੋ ਕਰੇ ਗੁੱਡੀ ਚੜੀ ਦੀ, ਜਿਹਦੇ ਸਿੱਖੇ ਹੋਏ ਪਾਰਸਾ ਫੜ ਕੇ ਉਂਗਲ ਉਹ।
ਹਾਂਜੀ, ਹੁਣ ਆਪਾਂ ਅਕਾਲਗੜ੍ਹ ਕਬੱਡੀ ਟੂਰਨਾਮੈਂਟ ਤੁਹਾਨੂੰ ਦਿਖਾਤਾ ਤੇ ਜਿਹੜਾ ਮੇਲਾ ਲੱਗਿਆ ਹੋਇਆ ਸੀ ਹਨਾ, ਰੇਹੜੀਆਂ ਰੂੜੀਆਂ ਲੱਗੀਆਂ, ਬਾਜ਼ਾਰ ਲੱਗਿਆ, ਉਹ ਵੀ ਦਿਖਾਤਾ ਸੀ। ਤੇ ਹੁਣ ਆਪਾਂ ਪਹੁੰਚੇ ਹਾਂ ਸਰਪੰਚ ਸ਼ਮਿੰਦਰ ਸਿੰਘ ਗੋਗੀ ਉਹਨਾਂ ਦੇ ਘਰ, ਜਿੱਥੇ ਕਿ ਗੁਰੂ ਘਰ ਦਾ ਲੰਗਰ ਆ ਜਿਹੜਾ ਉਹ ਅਟੁੱਟ ਵਰਤ ਰਿਹਾ ਤੇ ਪੂਰੇ ਤਿੰਨ ਦਿਨ ਇਹ ਲਗਾਤਾਰ ਲੰਗਰ ਜਿਹੜਾ ਚਲਾਇਆ ਜਾਂਦਾ ਹਰ ਸਾਲ, ਤੇ ਇਸ ਸਾਲ ਵੀ ਲੰਗਰ ਆ ਜਿਹੜਾ ਉਹ ਚੱਲੀ ਜਾਂਦਾ। ਤੇ ਆਪਾਂ ਚੱਲਦੇ ਹਾਂ ਲੰਗਰ ਵੱਲ, ਆਇਓ ਫਿਰ। ਸੋ ਹਾਂਜੀ, ਆਇਓ ਫਿਰ, ਆਪਾਂ ਲੰਗਰ ਦੇ ਕੋਲ ਪਹੁੰਚ ਚੁੱਕੇ ਹਾਂ ਲੰਗਰ ਹਾਲ ਦੇ ਵਿੱਚ। ਤੇ ਅੱਜ ਰਸ਼ ਥੋੜਾ ਜਿਹਾ ਘੱਟ ਆ ਕਿਉਂਕਿ ਅੱਜ ਦੂਜਾ ਦਿਨ ਆ ਤੇ ਕੱਲ ਨੂੰ ਫਾਈਨਲ ਹੋਊਗਾ, ਕੱਲ ਨੂੰ ਲਾਸਟ ਦਿਨ ਹੋਊਗਾ ਤੇ ਕੱਲ ਨੂੰ ਜਿਹੜਾ ਲੰਗਰ ਦੇ ਵਿੱਚ ਰਸ਼ ਬਹੁਤ ਜ਼ਿਆਦਾ ਹੋਊਗਾ। ਤੇ ਅੱਜ ਰਸ਼ ਜਿਹੜਾ ਬਹੁਤ ਘੱਟ ਦਿਖ ਰਿਹਾ, ਦਿਖਾਈ ਦੇ ਰਿਹਾ। ਤੇ ਕੱਲ ਨੂੰ ਜਿਹੜਾ ਲੰਗਰ ਦੇ ਵਿੱਚ ਰਸ਼ ਫੁੱਲ ਹੋਊਗਾ, ਪੂਰਾ ਲੰਗਰ ਦੇ ਵਿੱਚ ਰਸ਼ ਹੋਊਗਾ ਕੱਲ ਨੂੰ। ਤੇ ਇੱਧਰ ਬਾਬਾ ਜੀ ਪ੍ਰਸ਼ਾਦਾ ਵਰਤਾ ਰਹੇ ਨੇ ਤੇ ਤੁਸੀਂ ਦੇਖ ਸਕਦੇ ਹੋ ਬਾਬਾ ਜੀ ਪ੍ਰਸ਼ਾਦਾ। ਵਾਹਿਗੁਰੂ ਜੀ। ਸੋ ਹਾਂਜੀ, ਵੀਡੀਓ ਸ਼ੇਅਰ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਓ ਵੀਰ ਬਣ ਕੇ, ਹਨਾ। ਤੇ ਜਿਹੜਾ ਚੈਨਲ ਆਪਣਾ ਉਹ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ।